ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਦੀ ਦਾਣਾ ਮੰਡੀ 'ਚ ਖੜੇ ਆ। ਤੁਹਾਨੂੰ ਦਿਖਾ ਦਿੰਨੇ ਆ ਵੀ ਢੇਰ ਲੱਗੇ ਪਏ ਆ ਅੰਬਾਰ ਕਣਕ ਦੇ ਸਾਰੇ ਚਾਰ ਚੁਫੇਰੇ, ਤੇ ਕਣਕ ਦੀ ਜਿਹੜੀ ਬੋਲੀ ਬਹੁਤ ਹੌਲੀ ਹੌਲੀ ਜਿਹੜੀ ਸਰਕਾਰ ਜਿਹੜੀ ਹੋਈ ਨਹੀਂ।
ਹੋਈ ਨਹੀਂ ਹਾਲੇ ਤੱਕ।
ਕੈ ਦਿਨ ਹੋ ਗਏ ਅੱਜ? ਅੱਜ 8-9 ਦਿਨ ਹੋ ਗਏ, ਬੋਲੀ ਹਲੇ ਹੋਈ ਨਹੀਂ। ਤਾਂ ਇਹਦੇ ਲਈ ਸਰਕਾਰ ਦੀ ਤੁਸੀਂ ਚਾਲ ਦੇਖੋ, ਨੀਤੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਿਹੜੀ ਨੀਤੀ ਕੰਮ ਕਰ ਰਹੀ ਆ। ਲਗਾਤਾਰ ਖਬਰਾਂ ਲੱਗ ਰਹੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਤੇ 20 ਰੁਪਏ ਕੁਆਂਟਲ ਦੇ ਹਿਸਾਬ ਦੇ ਨਾਲ ਕਣਕ ਜਿਹੜੀ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ, ਏਜੰਸੀਆਂ ਨੇ, ਜਿਹੜੀਆਂ ਪ੍ਰਾਈਵੇਟ ਪਲੇਅਰ ਨੇ, ਬੰਦੇ ਨੇ, ਉਹ ਆ ਕੇ ਸਿੱਧੇ ਕਣਕਾਂ ਨੂੰ ਖਰੀਦ ਕਰ ਰਹੇ ਨੇ। ਕਦੇ 20 ਰੁਪਏ, ਕਦੇ 5 ਰੁਪਏ ਕੁਆਂਟਲ ਮਗਰ, ਬਹੁਤੇ ਥਾਵਾਂ ਦੇ ਉੱਤੇ 75 ਰੁਪਏ ਕੁਆਂਟਲ ਮਗਰ ਕਣਕ ਵੱਧ ਭਾਅ ਦੇ ਉੱਤੇ ਚੱਕੀ ਗਈ ਆ। ਹੁਣ ਇਹ ਗੱਲ ਸਮਝਣ ਦੀ ਲੋੜ ਆ। ਅਸੀਂ ਖਾਸ ਤੌਰ ਤੇ ਅਪੀਲ ਕਰਦੇ ਆ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਉਹੀ ਖੇਡ ਹੈ ਜਿਹਦੇ ਖਿਲਾਫ ਆਪਾਂ ਦਿੱਲੀ ਮੋਰਚਾ ਲਾ ਕੇ ਰੱਖਿਆ 13 ਮਹੀਨੇ, ਤੇ ਅੱਜ ਵੀ ਆਪਾਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ। ਇਹੀ ਮੰਡੀਆਂ ਬਚਾਉਣ ਦੀ ਖਾਤਰ ਅਸੀਂ ਉੱਥੇ ਲੜੇ ਆ 13 ਮਹੀਨੇ ਬਹਿ ਕੇ, 700 ਬੰਦਾ ਆਪਾਂ ਮਰਵਾਇਆ ਉੱਥੇ। ਤੇ ਉਹ ਸੰਘਰਸ਼ ਤੋਂ ਬਾਅਦ ਜਿਹੜੇ ਕਾਲੇ ਕਾਨੂੰਨ ਇਹੀ, ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਇਹੀ ਸੀਗਾ ਵੀ ਹੌਲੀ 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 ਮੰਡੀਆਂ ਖਤਮ ਕਰੋ, ਸਰਕਾਰੀ ਖਰੀਦ ਬੰਦ ਹੋ ਜਾਏ ਤੇ ਪ੍ਰਾਈਵੇਟ ਜਿਹੜੇ ਪਲੇਅਰ ਨੇ, ਪ੍ਰਾਈਵੇਟ ਜਿਹੜੇ ਅਦਾਰੇ ਨੇ, ਕੰਪਨੀਆਂ ਨੇ, ਉਹ ਆ ਕੇ ਕਣਕਾਂ ਖਰੀਦਣੀਆਂ ਸ਼ੁਰੂ ਕਰਨਗੀਆਂ। ਹੁਣ ਉਹਨਾਂ ਨੇ ਟੇਢੇ ਢੰਗ ਨਾਲ ਆ ਗਏ, ਉਹ ਸਿੱਧੇ ਐ ਲੋਟ ਆ ਗਏ ਵੀ ਤੁਹਾਨੂੰ 75 ਰੁਪਏ, 60 ਰੁਪਏ, 50 ਰੁਪਏ ਵੱਧ ਦਿੰਦੇ ਆ ਕੁਆਂਟਲ ਮਗਰ। ਕਿਸਾਨ ਭਰਾਵੋ, ਲਾਲਚ ਮਗਰ ਨਾ ਜਾਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਕਿ ਜਿੰਨੀ ਵੀ ਕਣਕ ਲਿਆਉਣੀ ਆ, ਇੱਕ ਤਾਂ ਘਰਾਂ ਦੇ ਵਿੱਚੋਂ ਸਿੱਧੀ ਨਾ ਚੁਕਾਓ, ਕਣਕ ਮੰਡੀਆਂ 'ਚ ਲੈ ਕੇ ਆਓ। ਮਾਰਕੀਟ ਕਮੇਟੀ ਦੇ ਰਿਕਾਰਡ 'ਚ ਆਉਣੀ ਚਾਹੀਦੀ ਆ। ਮਾਰਕੀਟ ਕਮੇਟੀ ਜਿਹੜੀ ਫੀਸ ਬਣਦੀ ਆ, ਉਹ ਲੱਗਣੀ ਚਾਹੀਦੀ ਆ। ਨਹੀਂ ਇਹ ਤੁਹਾਡੇ ਨਾਲ ਗੱਲ ਉਹ ਹੋਣੀ ਹੈ ਹਿਮਾਚਲ ਦੇ ਵਿੱਚ। ਹਿਮਾਚਲ ਦਾ ਕਿਸਾਨ ਪਤਾ ਕਿਵੇਂ ਮਰਿਆ? ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਅਡਾਨੀ ਐਈਂ ਗਿਆ ਸੀਗਾ, ਜਾ ਕੇ ਉੱਥੇ ਅਡਾਨੀ ਨੇ ਕਿਲੋ ਦੇ ਮਗਰ ਸੇਬਾਂ ਦਾ ਰੇਟ ਸੀ ਜਿਹੜਾ 10-12 ਰੁਪਏ ਚੱਕਤਾ ਸੀਗਾ। ਲੋਕਾਂ ਨੂੰ ਲੱਗਿਆ ਵੀ ਇੱਧਰ ਸਾਡਾ 20 ਰੁਪਏ ਕਿਲੋ ਸੇਬ ਵਿਕਦਾ, ਇੱਧਰ ਸਾਡਾ 30 ਰੁਪਏ, 32 ਰੁਪਏ, 35 ਰੁਪਏ ਵਿਕਣ ਲੱਗ ਗਿਆ। ਉੱਥੋਂ ਦੇ ਕਿਸਾਨਾਂ ਨੇ ਸਰਕਾਰੀ ਖਰੀਦ ਬੰਦ ਕਰਤੀ, ਸਰਕਾਰੀ ਖਰੀਦਣਾ ਆਪਣਾ ਖਰੀਦ ਦੇ ਉੱਤੇ ਆਪਣਾ ਸੇਬ ਵੇਚਣਾ ਬੰਦ ਕਰਤਾ, ਪ੍ਰਾਈਵੇਟ ਏਜੰਸੀਆਂ ਨੂੰ ਵੇਚਣਾ ਸ਼ੁਰੂ ਕਰਤਾ। ਜਦੋਂ ਹੌਲੀ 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 ਇਹ ਕਾਰਪੋਰੇਟਾਂ ਨੂੰ, ਅਡਾਨੀ ਵਰਗਿਆਂ ਨੂੰ ਪਤਾ ਲੱਗਿਆ ਵੀ ਬਿਲਕੁਲ ਸਰਕਾਰੀ ਖਰੀਦ ਬੰਦ ਹੋ ਚੁੱਕੀ ਹੈ, ਸਰਕਾਰੀ ਮੰਡੀਆਂ ਬੰਦ ਹੋ ਚੁੱਕੀਆਂ ਨੇ, ਜਿੰਨੀਆਂ ਵੀ ਮਾਰਕੀਟ ਕਮੇਟੀਆਂ ਬੰਦ ਹੋ ਚੁੱਕੀਆਂ ਨੇ, ਉਸ ਤੋਂ ਬਾਅਦ ਉਸੇ ਅਡਾਨੀ ਨੇ ਉਸੇ ਸੇਬ ਦਾ ਰੇਟ, ਜਿਹੜੇ ਰੇਟ ਤੇ ਉਹ 20 ਰੁਪਈਆਂ ਤੇ ਵੇਚਦੇ ਸੀ, ਉੱਥੋਂ ਵੀ ਘਟਾ ਕੇ 15 ਰੁਪਏ, 12 ਰੁਪਏ ਲੈ ਆਇਆ ਸੀ। ਤਾਂ ਉਸ ਵੇਲੇ ਉਹ ਫਸਿਆ ਹੋਇਆ ਉੱਥੋਂ ਦਾ ਕਿਸਾਨ ਮਜਬੂਰ ਹੋਇਆ, ਤਹਾਂ ਤਹਾਂ ਝਾਕਦਾ ਸੀ, ਮੈਂ ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ, ਕਿਉਂਕਿ ਸਰਕਾਰੀ ਖਰੀਦ ਬੰਦ ਹੋ ਚੁੱਕੀ ਸੀਗੀ। ਉਹਨੂੰ ਫਸਾ ਲਿਆ ਇੱਕ ਵਾਰੀ ਜਾਲ ਦੇ ਵਿੱਚ ਵੱਧ, ਜਿਵੇਂ ਆਪਾਂ ਚੋਗਾ ਪਾ ਦਿੰਦੇ ਆ, ਲਾਲਚ ਦੇ ਦਿੰਦੇ ਆ। ਇਹ ਵੀ ਸਕੀਮ ਉਹੀ ਆ। ਮੇਰਾ ਵੀਰ ਖਿਆਲ ਕਰਿਓ, ਧਿਆਨ ਦਿਓ ਜਿੰਨੇ ਵੀ ਕਿਸਾਨ ਭਰਾ, ਵੀ ਸੋਨੂੰ ਇੱਕ ਵਾਰੀ ਵੱਧ ਲਾਲਚ ਦੇ ਕੇ, ਕੋਈ 50 ਰੁਪਏ ਵੱਧ ਕੁਆਂਟਲ ਮਗਰ, ਕੋਈ 60 ਰੁਪਏ, ਕੋਈ 70 ਰੁਪਏ, ਤੁਹਾਨੂੰ ਇੱਕ ਵਾਰੀ ਜਿਹੜੀ ਤੁਹਾਡੀ ਸਰਕਾਰੀ ਖਰੀਦ ਹੈ ਬੰਦ ਕਰਾਉਣਗੇ, ਸਰਕਾਰੀ ਮੰਡੀਆਂ ਬੰਦ ਕਰਾਉਣਗੇ, ਤੁਹਾਨੂੰ ਵੱਧ ਲਾਲਚ ਦੇ ਕੇ ਚਾਰਟ ਤੇ ਲਾ ਕੇ ਉਧਰ ਲਿਜਾਣਗੇ। ਜਦੋਂ ਤੁਸੀਂ ਨਿਰਭਰ ਹੋ ਗਏ ਪ੍ਰਾਈਵੇਟ ਖਿਡਾਰੀਆਂ ਦੇ ਉੱਤੇ, ਪ੍ਰਾਈਵੇਟ ਏਜੰਸੀਆਂ ਦੇ ਉੱਤੇ, ਤਾਂ ਤੁਹਾਨੂੰ ਇਧਰੋਂ ਸਰਕਾਰੀ ਮੰਡੀਆਂ ਸਰਕਾਰਾਂ ਨੇ ਬੰਦ। ਜਦੋਂ ਸੌਖੀ ਗੱਲ ਹੈ, ਜੇ ਦਾਣਾ ਮੰਡੀ ਦੇ ਵਿੱਚ ਕਣਕ ਹੀ ਨਾ ਆਈ ਤਾਂ ਸਰਕਾਰ ਨੇ ਖੜੌਂਜੇ ਚਿਣ ਕੇ ਕੀ ਕਰਨੇ ਆ? ਦਾਣਾ ਮੰਡੀਆਂ ਪੱਕੀਆਂ ਕਰਕੇ ਕੀ ਕਰਨੀਆਂ? ਸਰਕਾਰ ਨੇ ਕਹਿਣਾ ਮੁਲਕ ਕੋਈ ਚੀਜ਼ ਨਹੀਂ ਵਿਕਣ ਆ ਰਹੀ। ਤਾਂ ਇਸ ਕਰਕੇ ਸਰਕਾਰ ਨੇ ਦਾਣਾ ਸਾਰੀਆਂ ਮੰਡੀਆਂ ਖਤਮ ਕਰਕੇ, ਮਾਰਕੀਟ ਕਮੇਟੀਆਂ ਭੰਗ ਕਰਕੇ, ਜੇ ਪਿੱਛੇ ਰੌਲਾ ਪਿਆ ਹੁਣ 26 ਮਾਰਕੀਟ ਕਮੇਟੀਆਂ ਤੇ ਘੱਟੋ ਘੱਟ 500 ਮੰਡੀ ਆ ਸਰਕਾਰ ਨੇ ਸੋਚ ਲਿਆ ਸੀਗਾ, ਪਰ ਰੌਲਾ ਪੈ ਗਿਆ, ਇਹ ਪਿੱਛੇ ਹਟ ਗਏ। ਨੋਟੀਫਿਕੇਸ਼ਨ ਇੱਕ ਵਾਰੀ ਜਾਰੀ ਹੋ ਗਿਆ ਸੀਗਾ, ਇੱਕ ਵਾਰੀ ਭਗਵੰਤ ਫਿਰ ਪਿੱਛੇ ਹਟ ਗਿਆ। ਹੁਣ ਇਹ ਸਰਕਾਰ ਇਹਨਾਂ ਏਜੰਸੀਆਂ ਦੇ ਨਾਲ, ਇਹਨਾਂ ਕਾਰਪੋਰੇਟਾਂ ਨਾਲ ਰਲੀ ਹੋਈ ਹੈ। ਇਹਨੇ ਕਹਦਾ ਵੀ ਲੋਕ ਲਾਲਚ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਮਾੜਾ ਬਾਈ। ਉਹ ਗੱਲ ਹੈ, ਬਾਹਲਾ ਖਾਂਦੀ ਥੋੜੋਂ ਵੀ ਜਾਂਦੀ। ਸਾਡੇ ਹਾਲਾਤ ਇਹ ਨਾ ਕਿਤੇ ਹੋ ਜਾਣ ਵੀ ਅੱਜ ਸਾਨੂੰ ਲੱਗਦਾ ਵੀ 50 ਰੁਪਏ ਵੱਧ ਦੇ ਰਹੇ ਆ, 20 ਰੁਪਏ, 70 ਰੁਪਏ ਵੱਧ ਦੇ ਰਹੇ ਆ ਤੇ ਬੰਦ ਹੀ ਹੋ ਜਾਏ ਕੰਮ। ਸੋ ਬੇਨਤੀ ਹੈ ਕਿ ਤਾਂ ਸਿੱਧੇ ਰੂਪ ਦੇ ਵਿੱਚ ਘਰਾਂ ਦੇ ਵਿੱਚੋਂ ਬਾਈ ਜਿਹੜੀ ਕਣਕ ਨਾ ਚੁਕਾਓ ਕਿਸੇ ਵੀ ਪ੍ਰਾਈਵੇਟ ਕੰਪਨੀ ਨੂੰ, ਦਾਣਾ ਮੰਡੀ ਦੇ ਵਿੱਚ ਕਣਕ ਲੈ ਕੇ ਆਓ। ਜਿਵੇਂ ਡਗਰੂ ਪਿੰਡ ਪਤਾ ਲੱਗਿਆ, ਜਿੱਥੇ ਸੈਲੋ ਅਡਾਨੀ ਦਾ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਵੱਡੇ ਪੱਧਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਸਿੱਧੀ ਕੋਈ ਕਣਕ ਲੋਕ ਉੱਥੇ ਟਰਾਲੀਆਂ ਭਰ ਕੇ ਮੰਡੀਆਂ 'ਚ ਲਾਹ ਰਹੇ ਆ। ਸੋ ਤੁਹਾਨੂੰ ਅਪੀਲ ਆ, ਇਹ ਬਹੁਤ ਨੁਕਸਾਨਦੇਹ ਆ। ਆਪਾਂ ਇਹੀ ਜਿਹੜੀਆਂ ਚੀਜ਼ਾਂ ਦੇ ਖਾਤਰ ਆਪਾਂ ਅੱਜ ਹੀ ਬੈਠੇ ਬਾਰਡਰਾਂ ਤੇ ਲੜ ਰਹੇ ਆ, ਪਹਿਲਾਂ ਵੀ ਲੜੇ ਆ, ਜੇ ਉਹੀ ਕੰਮ ਸ਼ੁਰੂ ਹੋ ਗਿਆ ਤਾਂ ਅਪੀਲ ਆ ਭਰਾਵੋ, ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੀਦੀ ਹੈ ਇਕੱਠੇ ਹੋ ਕੇ ਸਾਰੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜੇ ਤੁਸੀਂ ਕਣਕ, ਹੁਣ ਆਹ ਦੇਖੋ ਹੈਰਾਨੀ ਦੀ ਗੱਲ ਹੈ, ਪਹਿਲੀ ਵਾਰੀ ਹੋ ਰਿਹਾ ਕਣਕ ਨਹੀਂ, ਕਣਕ ਜਦੋਂ ਵੀ ਦਾਣਾ ਮੰਡੀ ਚ ਆਉਂਦੀ ਸੀਗੀ, ਨਾਲ ਦੀ ਨਾਲ ਕਣਕ ਬੋਲੀ ਲਾ ਕੇ ਤੇ ਬੋਰੀਆਂ ਭਰ ਜਾਂਦੀਆਂ ਸੀਗੀਆਂ, ਤੁਲ ਜਾਂਦੀ ਸੀ। ਹੁਣ ਇਹ ਕਹਿੰਦੇ ਜੀ 12 ਮੋਇਸਚਰ ਆ ਗਿਆ ਜੀ, 15 ਆ ਗਿਆ ਜੀ, 12 ਦੇ ਚੱਕਦੇ ਆ ਜੀ, 13 ਆ ਗਿਆ। ਕਣਕ ਇੰਨੀ ਗਿੱਲੀ ਹੁੰਦੀ ਕੋਈ ਨਹੀਂ। ਇਹ ਜਾਣ ਕੇ ਡਰਾਮਾ ਹੈ ਵੀ ਲੋਕਾਂ ਨੂੰ ਖੱਜਲ ਕਰੋ, ਇੱਥੇ ਹੌਲੀ ਹੌਲੀ ਜਿਹੜੀ ਖਰੀਦ ਸ਼ੁਰੂ ਕਰੋ, ਬੋਲੀਆਂ ਨਾ ਲਾਓ। ਅੱਕੇ ਹੋਏ ਮਜਬੂਰ ਲੋਕ ਸਿੱਧੇ ਰੂਪ ਦੇ ਵਿੱਚ ਉਹਨਾਂ ਅਡਾਨੀਆਂ ਅੰਬਾਨੀਆਂ, ਉਹਨਾਂ ਘਰਾਣਿਆਂ ਨੂੰ, ਕਾਰਪੋਰੇਟਾਂ ਨੂੰ ਕਣਕ ਆਪਣੀ ਵੇਚਣੀ ਸ਼ੁਰੂ ਕਰ ਦੇਣ। ਸਾਰਾ ਕੁਝ ਹੀ ਆ, ਜੀਓ ਦੇ ਸਿਮ ਤੇ ਲਾਏ ਲੋਕਾਂ ਨੂੰ, ਕਿੰਨੇ ਹੋਰ ਇਹ ਜੇ ਆਈਂ ਆਈਂ ਫਸਾਉਂਦੇ ਨੇ ਇਹ। ਉਹ ਜਿਵੇਂ ਮੱਛੀ ਫਸਾਉਂਦੇ ਹੁੰਦੇ ਆ ਨਾ, ਉਹ ਕੋਈ ਨਾ ਕੋਈ ਤਾਂ ਕੁੰਡੀ ਦੇ ਉੱਤੇ ਚੀਜ਼ ਲਾਉਂਦੇ, ਜਾਂ ਗੰਡੋਆ ਲਾਉਂਦੇ ਆ, ਚਾਹੇ ਆਟਾ ਲਾਉਂਦੇ ਆ, ਆਈਂ ਸਾਨੂੰ ਫਸਾ ਰਹੇ ਆ। ਜਿਹਦੇ ਸੰਘ 'ਚ ਫਸ ਗਿਆ ਕੰਡਾ, ਫਿਰ ਉੱਦੇ ਯਾਦ ਰੱਖੋਗੇ। ਸੋ ਅਪੀਲ ਆ, ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਜਥੇਬੰਦੀਆਂ ਨੂੰ ਵੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੀਦੀ ਆ। ਆ ਦੇਖੋ, ਦੱਸੋ ਬਾਬਾ ਕਿੰਨੇ ਦਿਨ ਹੋ ਗਏ?
8-9 ਦਿਨ ਹੋ ਗਏ।
8-9 ਦਿਨ ਹੋ ਗਏ। 8-9 ਦਿਨ ਹੋ ਗਏ।
8-9 ਦਿਨ ਹੋ ਗਏ।
8-9 ਦਿਨ ਹੋ ਗਏ ਜੀ।
ਇਹਦਾ ਕਹਿੰਦੇ ਸੀਗਾ ਦਾਣਾ ਨਹੀਂ ਮੰਡੀ 'ਚ ਅਸੀਂ ਤਾਂ ਡਿੱਗਣ ਦਿੰਦੇ, ਪਹਿਲਾਂ ਨਾਲ ਦੀ ਨਾਲ ਚੱਕ ਲਿਆ ਕਰਾਂਗੇ।
ਆਹ ਦੇਖ ਲਓ ਫਿਰ ਹੁਣ। 8 ਦਿਨ ਹੋ ਗਏ ਜੀ ਮੰਡੀ।
ਹਾਂ, ਆ ਸਾਰੀ ਦਿਖਾ ਦੇ ਇਧਰ, ਪਾ ਦੇਖ ਲਾ। ਆ ਚਾਰ ਚੁਫੇਰੇ ਭਰੀ ਪਈ ਆ ਮੰਡੀ ਸਾਰੀ।
ਬਾਰਦਾਨਾ ਨਹੀਂ ਕੱਲ੍ਹ ਆਇਆ ਜੀ।
ਬੋਲੀ ਲਾਉਣੀ, ਬੋਲੀ ਲਾਉਣਗੇ ਫੇਰ ਹੀ ਚੱਕਣੀ, ਬੋਲੀ ਤਾਂ ਲਾਉਂਦੇ ਨਹੀਂ।
ਬੋਲੀ ਇੱਕ ਵੀ ਨਹੀਂ ਜੀ।
ਬੋਲੀ ਨਹੀਂ ਨਾ ਲਾਉਂਦੇ।
ਕੱਲ੍ਹ ਨੂੰ ਥਾਂ ਹੀ ਨਹੀਂ ਰਹਿਣਾ ਕਣਕ ਲਾਉਣ
ਕੱਲ੍ਹ ਆਇਆ ਸੀ ਜੀ।
ਇਹ ਸਾਰੇ ਪਿੰਡਾਂ ਦੀ, ਜਿਹੜੀ ਸਾਰੇ ਪਿੰਡਾਂ ਦੀ ਨਾ ਇਹ ਸਮੱਸਿਆ ਵੱਡੀ ਆ। ਹਰੇਕ ਪਿੰਡ 'ਚ, ਕਈ ਪਿੰਡਾਂ 'ਚ ਲੜਾਈਆਂ ਵੀ ਹੋ ਰਹੀਆਂ ਨੇ ਇਹ ਗੱਲ ਪਿੱਛੇ ਬਾਈ। ਕਈ ਪਿੰਡਾਂ 'ਚ ਇਹ ਲੜਾਈਆਂ ਵੀ ਹੋ ਗਈਆਂ, ਸਾਰੇ ਪਿੰਡ ਅੱਕੇ ਖੜੇ ਆ ਹੁਣ। ਕੋਈ ਬੋਲਦਾ ਨਹੀਂ, ਨਾ ਕੋਈ ਹੋਰ। ਜਿੰਨੇ ਵੀ ਜਥੇਬੰਦੀਆਂ ਵਾਲੇ ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਸਾਰੇ ਸਾਡਾ ਸਾਥ ਦਿਓ ਆ ਕੇ, ਹਨਾ, ਤਾਂ ਆਪਾਂ ਇਹਦੇ ਖਿਲਾਫ ਵੀ ਸੰਘਰਸ਼ ਵਿੱਢੀਏ, ਨਹੀਂ ਤਾਂ ਫਿਰ ਅੱਕੇ ਲੋਕ ਬਈ ਹੋਰ ਕੀ ਕਰਨਗੇ, ਫਿਰ ਉਧਰ ਹੀ ਵੇਚ ਕੇ ਆਉਣਗੇ।
ਆੜ੍ਹਤੀਏ ਸਾਰੇ।
ਨਹੀਂ, ਅਸਲ ਤਾਂ ਲਿਜਾਣੇ ਆ ਲੋਕ ਉਧਰ, ਰੌਲਾ ਤਾਂ ਉਧਰ ਲਿਜਾਣ ਦਾ ਨਾ, ਮਸਲਾ ਤਾਂ ਲਿਜਾਣ। ਆਪੇ ਲੋਕਾਂ ਨੂੰ ਤੁਸੀਂ ਜਦੋਂ ਪਰੇਸ਼ਾਨ ਕਰੋਗੇ, ਨਾ ਬੋਲੀ ਲੱਗਲਾ, ਛੱਡ ਪਰੇ ਯਾਰ। ਅੱਛਾ ਹੋਰ ਆ, ਜਿਹੜੇ ਤੁਹਾਨੂੰ 70 ਰੁਪਏ, 50 ਰੁਪਏ, 60 ਰੁਪਏ ਜਿੰਨੇ ਵੱਧ ਦੇ ਰਿਹਾ ਕੁਆਂਟਲ ਮਗਰ, ਉਹ ਗਿੱਲੀ ਸੁੱਕੀ ਕੱਖ ਨਹੀਂ ਦੇਖਦੇ।
ਹਾਂ, ਉਹ ਦੇਖਦੇ ਨਹੀਂ।
ਉਹ ਨਾ ਝਾੜ ਝੂੜ ਲਾਉਂਦਾ, ਚੱਕ ਕੇ ਜੋ ਮਰਜ਼ੀ ਭੁੰਡੀਆਂ ਘੰਡੀਆਂ ਜੋ ਮਰਜ਼ੀ ਵਿੱਚ ਹੀ ਆਉਣ ਦਿਓ, ਦੱਬੀ ਜਾਂਦੇ ਆ।
ਕਾਟ ਲਾ ਕੇ ਥੋੜੀ ਕਾਟ ਪਿੱਛੇ ਰੱਖ ਲੈਂਦੇ ਆ।
ਹਾਂ।
50 ਰੁਪਏ।
ਸੋ ਤੁਹਾਨੂੰ ਬੇਨਤੀ ਆ ਕਿ ਆਪਾਂ ਇਹ ਚੱਕਰ 'ਚ ਨਾ ਫਸ ਗਏ। ਸਿੱਧੀ ਕਣਕ ਮੇਰਾ ਵੀਰ ਨਾ ਵੇਚੇ ਕੋਈ ਵੀ ਕਿਸਾਨ, ਦਾਣਾ ਮੰਡੀਆਂ 'ਚ ਲਿਆ ਕੇ ਵੇਚੋ। ਸਰਕਾਰ ਦੀ ਮਜਬੂਰੀ ਬਣਾਓ ਕਿ ਸਰਕਾਰਾਂ ਇਹ ਕਣਕ ਨੂੰ ਚੱਕਣ। ਤੁਹਾਨੂੰ ਜਾਲ 'ਚ ਫਸਾਇਆ ਜਾ ਰਿਹਾ, ਬਾਜੋ।
ਇਹਨਾਂ ਨੂੰ ਬਾਈ ਜਿਹੜੇ ਆਉਂਦੇ ਆ ਸਵਾਲ ਵੀ ਕਰੀਏ ਆਪਾਂ, ਫੇਰ ਹੀ ਹੱਲ ਹੋਣਾ ਹਨਾ ਇਹਨਾਂ ਦਾ। ਇਹਨਾਂ ਨੂੰ ਪੁੱਛੀਏ ਵੀ ਯਾਰ ਇੰਨੇ ਇੰਨੇ ਦਿਨ ਹੋ ਗਏ ਮੰਡੀਆਂ 'ਚ ਖੜੇ ਆ ਅਸੀਂ, ਸਾਡਾ ਕੀ ਕਸੂਰ ਆ ਵੀ ਅਸੀਂ ਇੱਥੇ ਮੰਡੀਆਂ 'ਚ ਖੜੇ ਆ।
ਬਾਕੀ ਜਿਹੜੀ ਖੇਤ ਖੜੀ ਆ ਉਹ ਸਿੱਟਣ ਨੂੰ ਥਾਂ ਨਹੀਂ, ਇੱਥੇ ਲਿਆ ਕੇ ਸਿੱਟੂ ਕਿੱਥੇ ਅਗਲਾ?
ਸਿੱਟੂ ਕਿੱਥੇ ਬਾਈ, ਥਾਂ ਹੈਗਾ ਦੇ ਕਿਤੇ?
ਕਿੰਨੇ ਮੰਡੀਆਂ ਭਰੀਆਂ ਉਹ ਭਰੀਆਂ ਜੀ।
ਹਾਂ, ਦੱਸ ਕਿੱਥੇ ਲਾਉਣ ਉਹ?
ਹਾਲੇ ਤਾਂ ਅੱਧੀ ਕਣਕ ਹੀ ਵੱਢੀ ਗਈ ਆ ਨਾ।
ਘਰੇ ਘਰਾਂ ਚ ਲਾਉਣ ਨੂੰ ਅਗਲੇ ਥਾਂ ਨਹੀਂ। ਅੱਧੀ ਕਣਕ ਵੱਢੀ ਨਹੀਂ ਗਈ।
ਅੱਧੀ ਵੱਢੀ ਨਹੀਂ ਗਈ, ਫਿਰ ਹੁਣ ਦੇਖ ਲੈ ਕੀ ਕਰਾਂਗੇ।
ਅੱਧੀ ਤੋਂ ਜ਼ਿਆਦਾ ਖੜੀ ਹੈ ਜੀ।
ਸਾਰੇ
ਪਿੰਡਾਂ ਮੌਸਮ ਵੀ ਖਰਾਬ ਆ ਨਾ।
ਆ ਬਾਈ, ਅੱਜ ਮਾੜੇ ਮਾੜੇ ਗੜੇ ਪੈ ਕੇ ਹਟੇ ਆ ਹੁਣੀ ਥੋੜੇ ਜਿਹੇ। ਹਾਂ, ਮਾੜੇ ਮਾੜੇ ਗੜੇ ਪਏ ਨੇ ਨਾ ਬਾਈ। ਇਹਨਾਂ ਦਾ ਪ੍ਰਬੰਧ ਵੀ ਨਹੀਂ ਐਡਾ ਹੈਗਾ ਵੀ ਤਰਪਾਲਾਂ ਪਾ ਦੇਣ ਸਾਰੀ ਉਸ ਤੇ।
ਹਾਂ ਜੀ, ਆ ਜਾਓ, ਆ ਜਾਓ। ਕੀ ਹਾਲ ਹੈ ਜੀ? ਆਓ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਆ ਜਾ, ਆ ਜਾ, ਉਰੇ ਆ ਜਾ, ਕਿਹੜਾ ਆ ਜਾ ਨਾ। ਆਏ ਬੋਲਣ ਨੂੰ ਕੋਈ
ਸੰਗੀ ਜਾਂਦੇ ਹੋ ਯਾਰ।
ਤੁਹਾਨੂੰ ਵੀ ਖਾਂਦਾ ਕੋਈ
ਉਹ ਮੋਚਰ ਮੋਚਰ ਕੁਛ ਨਹੀਂ ਹੈਗਾ, ਇਹ ਉਹੀ ਗੱਲ ਆਪਾਂ ਕਰਦੇ ਆ।
11 ਹੀ ਆਇਆ ਬਈ ਉਹਦਾ।
ਕੋਈ
ਜਾ ਕੇ ਦੱਸ ਇਧਰ।
ਮਤਲਬ ਮੇਰੀ ਕਣਕ ਜਮਾ ਸੁੱਕੀ ਹੋਈ ਜੀ।
ਹਾਂ।
ਫਿਰ ਵੀ ਮੰਡੀ ਦੇ 8-10 ਹੈਰਾਨ ਹੋ ਕੇ ਅੱਜ ਭਰੀ ਹੈ, ਉਹ ਵੀ 5-7 ਹੈਰਾਨ।
ਬਸ ਤੁਸੀਂ ਹੈਰਾਨ ਪਰੇਸ਼ਾਨ ਹੋ ਗਏ, ਸਿੱਧਾ ਗੱਲ ਤਾਂ ਇਹੀ ਆ ਵੀ ਸਿੱਧਾ ਉਹਨਾਂ ਉਹ ਪ੍ਰਾਈਵੇਟਾਂ ਨੂੰ ਵੇਚ ਦਿਓ ਯਾਰ, ਰੌਲਾ ਤਾਂ ਉਹੀ ਹੈ।
ਇਹ ਮੁੰਡਾ ਹੁਣ 11 ਮੌਚਰ ਆਇਆ ਸੀ, ਇਹਦਾ ਤਾਂ ਉਹਦੀ ਭਰਨੀ ਚਾਹੀਦੀ ਸੀ ਤੁਰਤ ਬਾਈ।
11 ਦੇ ਵੀ ਨਹੀਂ ਭਰੀ ਤੇ ਇੰਸਪੈਕਟਰ ਕਹਿੰਦਾ ਅਸੀਂ 11 ਦੇ ਭਰ ਰਹੇ ਹਾਂ। ਦੁਬਾਰੇ ਲਾ ਕੇ ਗੱਲ ਕਰਾ ਦੇ ਉਹਨੂੰ ਕਹ ਯਾਰ।
ਮੇਰੀ ਅੱਜ ਭਰੀ, ਹੈਰਾਨ ਹੋ ਕੇ ਭਰੀ ਉਹ ਵੀ।
ਦੁਬਾਰੇ ਲਾਈ ਫੋਨ ਬਾਈ ਇੰਸਪੈਕਟਰ ਨੂੰ ਲਾਈ, ਉਹ ਮੁੰਡਾ
ਹੈਰਾਨ ਹੋ ਕੇ ਭਰੀ ਅੱਜ।
ਅੱਜ ਵੀ ਹੈਰਾਨ ਹੋ ਕੇ ਭਰੀ ਹੈ ਜੀ।
ਕਿੱਧਰ ਗਿਆ ਮੁੰਡਾ? ਉਹਨੂੰ ਕਹ ਇੰਸਪੈਕਟਰ ਨਾਲ ਗੱਲ ਕਰਾ ਯਾਰ। ਲਾ ਲਾ।
ਭਰਤੀ ਉਹਦੀ 11 ਅੱਜ ਭਰੀ।
8 ਦਿਨਾਂ ਬਾਅਦ ਭਰੀ ਆ ਨਾ। ਹਾਂ, ਹੈਲੋ।
9 ਦਿਨ ਹੋ ਗਏ।
ਇੰਸਪੈਕਟਰ ਸਾਹਿਬ, ਲੱਖਾ ਬੋਲਦਾ ਸਿਧਾਣਾ ਜੀ।
9-10 ਦਿਨ ਹੋ ਗਏ ਜੀ।
ਅੱਛਾ ਬਾਈ, ਤੁਸੀਂ ਤਾਂ ਕਹਿੰਦੇ 12 ਮੋਚਰ ਤੇ ਚੱਕ ਲੈਨੇ ਆ, ਮੁੰਡਾ ਖੜਾ ਸਾਡੇ ਕੋਲ ਸਬੂਤ ਹੈ, ਕਹਿੰਦਾ ਬਾਈ 8 ਦਿਨਾਂ ਬਾਅਦ ਭਰੀ ਆ 11 ਤੇ। ਆ ਦੱਸ ਬਾਈ, ਆ ਜਾ, ਹਲਾ ਗੱਲ ਹੀ ਕਰ ਲਓ, ਆ ਜਾਓ ਲੈ।
ਹੈਂਡ ਫ੍ਰੀ ਕਰ ਲਾ ਬਾਈ ਕੋਲ।
ਆ ਲੈ ਬਾਈ।
ਬੋਲੋ ਬਾਈ।
ਬੋਲੋ ਜੀ।
ਹੈਲੋ, ਹਾਂਜੀ, ਆਪਣੇ ਇਧਰ ਭਿੰਦਰ ਬਾਬੇ ਢੇਰੀ ਸੀਗੀ ਨਾਇਬ ਸਿੰਘ ਦੇ ਨਾਂ ਤੇ।
ਪਿੱਪਲ ਕੋਲੇ।
ਬੋਹੜ ਕੋਲੇ। ਉਹ ਢੇਰੀ ਕਿੰਨਾ ਜਿੱਦੇ ਪਹਿਲੇ ਦਿਨ ਆਇਆ ਉਹਦੀ ਵੋਚਰ ਹੁੰਦਾ ਸੀਗਾ ਜੀ ਭਰਨ ਚ। ਮੈਂ ਮੰਨਦਾ ਵੀ ਮੇਰੀ ਸ਼ਨੀਵਾਰ ਨੂੰ ਕਣਕ ਹੱਥ ਆ ਗਈ ਸੀਗੀ, ਮੁੜ ਕੇ ਅੱਜ ਕੱਲ ਨੂੰ ਸ਼ਨੀਵਾਰ ਆ ਜਾਊਗਾ ਵੀ ਕਣਕ ਜਿਹੜਾ ਮੇਰੀ ਕਣਕ ਦਾ ਵੋਚਰ ਆਇਆ ਹੀ ਨਹੀਂਗਾ, ਫਿਰ ਮੈਂ ਠੀਕ ਹੈ ਸਹਿਮਤ ਆ ਜੇ ਵੋਚਰ ਸਾਹਿਬ ਚੱਲਣਾਗਾ।
ਜਿਹੜੀ ਗੱਲ ਨਹੀਂ ਹਾਂ ਮੰਨਦੇ ਕਰੋ।
ਮੇਰੀ ਕਣਕ ਦਾ 14-15 ਵੋਚਰ ਹੀ ਨਹੀਂ ਆਇਆ ਜੀ। ਬਾਕੀ ਕਹਿਣ ਨੂੰ ਭਾਵੇਂ 10 20 ਕਹਦੇ, ਮੈਨੂੰ ਕੋਈ ਚੱਕਰ ਨਹੀਂ, ਕਿਤੇ ਨਹੀਂ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ, ਜੇ ਨਾ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ। ਕਿਤੇ ਹੋਰ ਬੈਠੇ, ਅਸੀਂ ਬੈਠੇ, ਸਾਨੂੰ ਕੋਈ ਚੱਕਰ ਨਹੀਂ ਆ। ਬਾਈ ਯਾਰ, ਆਪੀ ਜ਼ਿਮੀਦਾਰ ਮਾੜੇ ਨੇ, ਕਿਉਂ ਕੋਈ ਬੋਲਦਾ ਨਹੀਂਗਾ। ਮੈਂ ਬਸ ਉਹਨੂੰ ਠੀਕ ਆ, ਥੋੜਾ ਚੱਲੀ ਜਾਂਦਾ ਚੱਲੀ ਜਾਂਦਾ ਵੀ ਹੈਰਾਨ ਕਰਨ ਖਰੀ ਜਾਓ ਬਸ। ਆਖਿਆ ਹੋਇਆ ਕੋਈ ਬੋਲਦਾ ਨਹੀਂ, ਅਗਲਾ ਕਹਿੰਦਾ ਯਾਰ ਵੀ ਚਾਰ ਮਣ ਦਾਣੇ ਆ, ਕੋਈ ਚੱਕਰ। ਬਾਈ ਯਾਰ ਠੀਕ ਆ ਯਾਰ, ਵੀ ਠੀਕ ਆ, ਜਿਵੇਂ ਹੋਈ ਜਾਂਦਾ।
ਅਸਲ ਬਾਈ ਮੇਰੀ ਗੱਲ ਸੁਣ ਆਪਣਾ ਇੰਸਪੈਕਟਰ, ਅਸਲ ਨੀਤੀ ਤਾਂ ਉਹੀ ਆ ਵੀ ਲੋਕਾਂ ਨੂੰ ਕਰੋ ਖੱਜਲ ਤੇ ਅੱਕ ਕੇ ਲੋਕ।
ਅਜੇ ਵੀ ਦੀ ਕਣਕ ਇੱਥੇ ਪਈ ਹੈ ਜੀ।
ਆ ਖੜਾ ਕੋਲੇ ਖੜਾ ਉਹਦਾ ਮੁੰਡਾ ਕੋਲੇ ਖੜਾ, ਦਾ ਮੁਲਾਜ਼ਮ ਰੱਖਿਆ ਸਰਕਾਰੀ।
ਮੀਟਰ ਪੇ ਮਾਰੇ ਕੱਢ ਲਓ।
ਹਾਂ।
12 2 ਆਈ ਹੈ ਕੱਲ।
11।
ਹਾਂ, ਹਜੇ ਪਈ ਹੈ। ਪਈ ਹੈ ਦੂਸਰਾ ਬਾਪੂ ਕੋਲੇ ਸੀਗਾ ਜੀ। 12 2 ਅਸੀਂ ਤੋਲ ਲਈ, ਤੋਲਣ ਲੱਗਾ ਸ਼ਾਮ ਨੂੰ ਹੈਗਾ ਮੀਂਹ। ਅੱਜ ਤਾਂ ਵੀ ਮੀਂਹ ਹੈਗਾ, ਰਾਤ ਭਰੀ ਦੀ ਤੜਕੇ ਪਰਤੀ।
ਪਰਸੋਂ ਦੀ ਕਣਕ।
ਨਹੀਂ ਨਹੀਂ, ਅਸਲ ਬਾਈ ਮੇਰੀ ਗੱਲ ਸੁਣ ਲਾ, ਨੀਤੀ ਤਾਂ ਸਰਕਾਰ ਦੀ ਵੀ ਉਹੀ ਆ ਵੀ ਲੋਕਾਂ ਨੂੰ ਖੱਜਲ ਕਰੋ ਯਾਰ, ਆਪੇ ਪ੍ਰਾਈਵੇਟ ਬੰਦਿਆਂ ਨੂੰ ਵੇਚਣਗੇ।
ਪਹਿਲੀ ਬੋਲੀ ਇਹਦੀ ਹੋਈ ਹੈ ਮੰਡੀ 'ਚ।
ਇੱਕ ਮਿੰਟ।
ਨਹੀਂ, ਇਹ ਤਾਂ ਹੁਣ ਜਦੋਂ ਅੱਕਿਆ ਹੋਇਆ ਬੰਦਾ ਸਿੱਧਾ, ਉਹ ਸਿੱਧੇ ਘਰੋਂ ਭਰਦੇ ਆ ਕੇ, ਸਿੱਧਾ ਘਰੋਂ ਵੀ ਕੋਈ ਮੋਇਸਚਰ ਨਹੀਂ, ਭਾਵੇਂ 20 ਆ ਭਾਵੇਂ 22 ਆ, ਲਿਆਓ ਭਾਵੇਂ 18, ਵਿੱਚ ਹੀ ਕੁੰਡੀਆਂ ਕੰਡੀਆਂ, ਵਿੱਚ ਹੀ ਫੂਸ ਪਾਸ ਹੁਣ ਲੈ ਜਾਣੇ ਭਰ ਕੇ।
ਮੈਂ ਮੰਨਦਾ ਵੀ ਜੇ ਜਮਾ ਗਾਰਾ ਵੱਢੀ ਹੁੰਦਾ ਬੰਦਾ, ਉਹੀ ਗੱਲ।
ਮੈਂ ਉਹ ਨਹੀਂ, ਉਹ ਸਰਕਾਰ ਵੀ ਬਰਾਬਰ ਜ਼ਿੰਮੇਵਾਰ ਆ ਨਾ, ਚਾਰ ਤੇ ਉਹਦਾ ਪਤਾ ਆਪਾਂ ਨੂੰ ਲਾਉਂਦੇ ਆ, ਲਾਲਚ ਦਿੰਦੇ ਆ, ਫਸਾਉਂਦੇ ਆ ਕੁੰਡੀ 'ਚ। ਪਰ ਗੱਲ ਤਾਂ ਆਪਾਂ ਇਹ ਕਰਦੇ ਆ ਵੀ ਇਹ ਸਰਕਾਰ ਤਾਂ ਜ਼ਿੰਮੇਵਾਰ ਹੈਗੀ ਆ ਨਾ, ਸਰਕਾਰ ਤਾਂ ਹੁਣ ਆਹ ਤੁਹਾਡਾ ਮੁੰਡਾ ਖੜਾ, ਲੈ ਪੁੱਛ ਲਓ ਵੀ ਇਹ 11 ਮੋਇਸਚਰ ਸੀਗਾ।
11 ਨਹੀਂ ਆਇਆ, 12 6 ਆਇਆ ਜੀ ਪਹਿਲੇ ਦਿਨ ਦਾ। ਹਾਂ, ਕੱਲ 12 1 ਫੇਰ ਵੀ ਭਰਤੀ।
ਆਹ ਖੜਾ ਮੁੰਡਾ ਵੀਰੇ, ਦੱਸੀ ਯਾਰ, ਤੂੰ ਦੱਸ ਕਿੰਨਾ ਮੋਇਸਚਰ ਸੀਗਾ ਬੇਟਾ, ਲੈ ਗੱਲ ਕਰ।
ਹੈਲੋ, ਹੈਲੋ, ਇਹ ਤਾਂ ਵਿਚਾਰਾ ਮੁਲਾਜ਼ਮ ਆ ਵਿਚਾਰਾ ਇਹ।
ਲੈ ਹੁਣ ਕਹਿੰਦਾ ਮੈਂ ਚੈੱਕ ਨਹੀਂ ਕਰੀ।
ਪਹਿਲੇ ਦਿਨ 12 6 ਆਈ ਸੀ, ਕੱਲ 12 1 ਆਈ ਆ, ਕੱਲ ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ
ਆਪ ਹੀ ਦੱਸਿਆ ਇਹਨਾਂ ਨੇ, ਆਪਾਂ ਕਿਹੜਾ ਚੈੱਕ ਕਰਕੇ ਦੇਖਿਆ। ਹਾਂ, ਮੇਰੇ ਹੁੰਦੇ ਤਾਂ ਕਹਿੰਦੇ
ਮੇਰੀ ਦੁਕਾਨ ਤੇ ਮੈਂ ਇਹਨੂੰ ਆਪ
ਹਾਂਜੀ। ਇਹ ਤਾਂ ਪਹਿਲੀ ਵਾਰੀ ਹੈ ਕਣਕ ਦਾ ਮੋਇਸਚਰ ਮੂਚਰ ਯਾਰ ਐਂ ਚੈੱਕ ਚੁੱਕ ਜਾ ਕਰਨ ਲੱਗ ਗਿਆ। ਅੱਗੇ ਕਿਹੜਾ ਕਣਕ ਆਉਂਦੀ, ਪਹਿਲੀ ਵਾਰੀ ਹੋਇਆ। ਹਾਂ।
ਇਹਦਾ ਮਤਲਬ ਬੰਦੇ ਐ ਹੋ ਗਿਆ ਵੀ ਮੰਡੀ ਚ ਇੰਨੇ
ਹਾਂਜੀ, ਹਾਂਜੀ। ਯਾਰ ਮੇਰੀ ਦੁਕਾਨ ਤੇ ਮੈਨੂੰ ਤਾਂ ਪਤਾ ਜੋ ਮੈਨੂੰ ਬੋਲ ਕੋਈ ਪਤਾ ਨਹੀਂ ਝੂਠ ਮਾਰੀ।
ਲੋਕਾਂ ਨੂੰ ਸਮਝਾਉਣ ਦੀ ਲੋੜ ਆ ਨਾ ਵੀ ਸਿੱਧਾ ਨਾ ਨਾ ਵੇਚੋ। ਠੀਕ ਆ ਵੀਰੇ, ਠੀਕ ਆ। ਲਾ ਦਿਓ ਔਰ ਨਾ ਖੱਜਲ ਕਰੋ ਬੰਦੇ ਦਾ, ਪਹਿਲਾਂ ਹੀ ਤੁਹਾਨੂੰ ਪਤਾ ਉੱਤੋਂ ਮੌਸਮ ਖਰਾਬ ਆ, ਆ ਮੰਡੀ ਭਰੀ ਪਈ ਆ, ਬੁਰਾ ਹਾਲ ਆ, ਮੰਡੀ ਥਾਂ ਹੈ ਨਹੀਂ ਕਣਕ ਸੁੱਟਣ ਨੂੰ।
ਉਹ ਵੀ ਪਿੰਡ ਚ ਹੋਊਗਾ, ਉਹ ਤਾਂ ਮੇਰੇ ਪਿੰਡ ਚ ਹਜੇ ਕਣਕ ਵੀ ਪਈ ਆ। ਹਾਂ, ਇੰਸਪੈਕਟਰ ਦੀ ਗੱਲ ਕਰਦਾ, ਮੇਰੇ ਪਿੰਡ ਚ ਹਜੇ ਵੀ ਕਣਕ ਵੀ ਪਈ ਆ।
ਹਾਂ।
ਅਸੀਂ ਤਾਂ ਅਗਲਾ ਮੀਟਰ ਇਹਦੇ ਕੋਲ ਪਤਾ।
ਠੀਕ ਹੈ, ਠੀਕ ਹੈ।